ਹਾਂਜੀ, ਹੁਣ ਜਿਹੜੀ ਕਿ ਕਰਨਲ ਮਾਮਲੇ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਬਈ ਚਾਰੇ ਪੁਲਿਸ ਅਫਸਰ ਜਿਨ੍ਹਾਂ ਨੇ ਕਰਨਲ ਦੀ ਕੁੱਟਮਾਰ ਕੀਤੀ ਸੀ, ਤੇ ਇਹ ਬਈ ਜੋ ਆਪਣੇ ਬੰਨਿਓ ਜਿਹੜੇ ਕਿ ਲਾਈਨ ਹਾਜ਼ਰ ਕਰ ਦਿੱਤੇ ਗਏ ਆ ਪੰਜਾਬ ਪੁਲਿਸ ਨੇ। ਲਾਈਨ ਹਾਜ਼ਰ ਮੰਨ ਕੇ ਚੱਲ ਵੀ ਇਹਦੇ ਵਿੱਚ ਵੀ ਚਾਰੇ ਪੁਲਿਸ ਅਫਸਰ ਜੋ ਅਦਾਲਤ ਇਹਨਾਂ ਨੂੰ ਇਹ ਨਾ ਕਹਿ ਸਕੇ ਵੀ ਭਗੌੜਾ ਕਰਾਰ ਨਾ ਕਰ ਸਕੇ, ਇਹ ਲਾਈਨ ਹਾਜ਼ਰ, ਯਾਨੀ ਕਿ ਪੰਜਾਬ ਪੁਲਿਸ ਇਹਨਾਂ ਦਾ ਸਾਥ ਦੇ ਰਹੀ ਆ ਪੂਰੀ ਤਰ੍ਹਾਂ ਆਪਣੇ ਬੰਨਿਓ। ਜੇ ਗੱਲ ਕਰੀਏ ਹੁਣ ਚੰਡੀਗੜ੍ਹ ਪੁਲਿਸ ਨੂੰ ਇਹ ਕੇਸ ਸੌਂਪ ਦਿੱਤਾ ਗਿਆ ਸੀ, ਪਰ ਇਹ ਚੰਡੀਗੜ੍ਹ ਇਸ ਕੇਸ ਦੇ ਵਿੱਚ ਜੋ ਨਾਕਾਮ ਰਹੀ ਆ, ਤੇ ਹੁਣ ਨਾਕਾਮ ਵੀ ਰਹੀ ਆ ਕਿਉਂਕਿ ਇਹਨਾਂ ਤੇ ਕਾਰਵਾਈ ਨਹੀਂ ਹੋਈ। ਅੱਜ ਚਾਰ ਮਹੀਨੇ ਹੋ ਗਏ ਇਸ ਪਰਿਵਾਰ ਨੂੰ। ਕਰਨਲ ਦੀ ਪਤਨੀ ਪਤਾ ਨਹੀਂ ਕੋਰਟ ਦੇ ਕਿੰਨੇ ਕਿੰਨੇ ਕਿੱਥੇ ਕਿੱਥੇ ਦਰਵਾਜ਼ੇ ਖੜਕਾਤੇ ਇਹਨਾਂ ਨੇ ਜਾ ਕੇ, ਤੇ ਪਰ ਹੁਣ ਜਿਹੜਾ ਕਰਨਲ ਅਫਸਰ ਇੱਕ ਆਰਮੀ ਦਾ ਜੋ ਅਫਸਰ ਅਫਸਰ ਸੀ ਤੇ ਪੰਜਾਬ ਪੁਲਿਸ ਨਾਲੋਂ ਵੱਡਾ ਅਹੁਦਾ ਹੁੰਦਾ ਅਫਸਰ ਦਾ, ਦੋਨੇ ਪਿਓ ਪੁੱਤਾਂ ਦੀ ਕੁੱਟਮਾਰ ਹੁੰਦੀ ਹੈ। ਪੰਜਾਬ ਪੁਲਿਸ ਵਾਲਿਆਂ ਦੀ ਇਹਨਾਂ ਦੀ ਸ਼ਰਾਬ ਪੀਤੀ ਹੁੰਦੀ ਆ ਤੇ ਵੀਡੀਓ ਕੈਮਰੇ ਵਿੱਚ ਕੈਦ ਵੀ ਹੋ ਜਾਂਦੀਆਂ ਤੇ ਵਾਇਰਲ ਵੀ ਹੋ ਜਾਂਦੀਆਂ ਬਈ, ਮੀਡੀਆ ਵਿੱਚ ਵੀ ਆ ਜਾਂਦੀਆਂ। ਬਾਅਦ ਦੇ ਵਿੱਚ ਚਾਰੋਂ ਐਸਐਚ ਇਹ ਮਾਫੀ ਮੰਗਦੇ ਨਜ਼ਰ ਆਉਂਦੇ ਆ ਜੋ ਕਰਨਲ ਦੀ ਪਤਨੀ ਤੋਂ, ਤੇ ਪਰ ਉਦੋਂ ਬਾਅਦ ਦਾ ਜਦੋਂ ਇਹ ਮਾਮਲੇ ਸਾਹਮਣੇ ਆਉਂਦੇ ਆ, ਅੱਗੇ ਦੇ ਮਾਮਲੇ ਕੀ ਰਹਿਣਗੇ ਇਹ ਖਬਰ ਆਪਾਂ ਬਈ ਇਹ ਵੀ ਸਾਂਝੀ ਕਰਾਂਗੇ। ਪਰ ਜਿਹੜਾ ਹੁਣ ਤੱਕ ਦੀ ਅਪਡੇਟ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦਾ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ। ਕਿ ਬਈ ਕਰਨਲ ਦੀ ਪਤਨੀ ਵੱਲੋਂ ਐਸੇ ਪੁਲਿਸ ਅਫਸਰਾਂ ਨੂੰ ਕਿਹਾ ਜਾਂਦਾ ਵੀ ਤੁਸੀਂ ਸਾਹਮਣੇ ਆ ਕੇ ਗਲਤੀ ਮੰਨੋ, ਜਿਹੜਾ ਕਿ ਇਹ ਕੈਮਰੇ ਸਾਹਮਣੇ ਆਪਣੇ ਬੰਨਿਓ ਉਹ ਗਲਤੀ ਮੰਨਦੇ ਆ, ਤੇ ਪਰ ਉਦੋਂ ਬਾਅਦ ਚ ਕੀ ਹੁੰਦਾ, ਚਾਰੇ ਪੁਲਿਸ ਅਫਸਰ ਚਾਰ ਮਹੀਨੇ ਹੋ ਗਏ ਅੱਜ ਭਗੌੜੇ ਆ। ਤੇ ਇਹਦੇ ਵਿੱਚ ਉਦੋਂ ਬਾਅਦ ਬਈ ਜਿਹੜਾ ਸੀਐਮ ਭਗਵੰਤ ਮਾਨ ਇੱਥੇ ਉਹ ਵੀ ਚਲਾਕੀ ਖੇਡ ਜਾਂਦਾ ਇਸ ਪਰਿਵਾਰ ਨਾਲ। ਉਹ ਕਿਵੇਂ ਖੇਡਦਾ? ਇਹਨਾਂ ਨਾਲ ਸਮਾਂ ਰੱਖ ਕੇ ਬਾਰਾਂ ਵਜੇ ਦਾ, ਪਰ ਇਹਨਾਂ ਦੀ ਸੁਣਵਾਈ ਫੇਰ ਵੀ ਨਹੀਂ ਹੁੰਦੀ। ਕਹਿੰਦਾ ਵੀ ਉਹਨਾਂ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ ਮੈਂ ਤੁਹਾਡਾ ਸਾਥ ਦਊਂ, ਇਹ ਚਾਰੇ ਪੁਲਿਸ ਅਫਸਰਾਂ ਤੇ ਕਾਰਵਾਈ ਜੋ ਬਣਦੀ ਹੈ ਮੈਂ ਕਰਵਾਊਂਗਾ। ਤੇ ਪਰ ਉੱਥੋਂ ਇਹ ਸੀਐਮ ਭਗਵੰਤ ਮਾਨ ਵੀ ਇਹਨਾਂ ਨਾਲ ਚਲਾਕੀ ਖੇਡ ਜਾਂਦਾ ਤੇ ਬਾਅਦ ਦੇ ਵਿੱਚ ਇੱਕ ਧਰਨਾ ਲੱਗਦਾ, ਉਹ ਧਰਨਾ ਇਹਨਾਂ ਤੋਂ ਇਹਨਾਂ ਵੱਲੋਂ ਚੁਕਵਾ ਦਿੱਤਾ ਜਾਂਦਾ, ਕਹਿ ਕੇ ਵੀ ਤੁਹਾਡੀ ਸੁਣਵਾਈ ਹੋਊਗੀ ਜੀ, ਤੁਸੀਂ ਧਰਨਾ ਚੱਕ ਦਿਓ, ਤੁਹਾਡੇ ਨਾਲ ਖੜ੍ਹੇ ਹਾਂ। ਇਹ ਧਰਨਾ ਉਹਨਾਂ ਦੀ ਕਹਿ ਤੇ ਸੀਐਮ ਭਗਵੰਤ ਮਾਨ ਦੇ ਚੱਕ ਦਿੱਤਾ ਜਾਂਦਾ ਉੱਥੋਂ। ਚਾਰੇ ਪਾਸੋਂ ਇਹਨਾਂ ਨਾਲ ਇੱਕ ਬੇਸ਼ੱਕੀ ਹੁੰਦੀ ਆ। ਜਦੋਂ ਇਹ ਅਦਾਲਤ 'ਚ ਜਾਂਦੇ ਆ, ਇਹ ਵੀਡੀਓ ਵੀ ਰੱਖ ਦਿੰਦੇ ਆ, ਉਦੋਂ ਵੀ ਇਹ ਕੋਈ ਸੁਣਵਾਈ ਨਹੀਂ ਹੁੰਦੀ। ਇਹ ਪੰਜਾਬ ਪੁਲਿਸ ਇਹਨਾਂ ਦੀ ਸਪੋਰਟ ਦੇ ਵਿੱਚ ਹੀ ਹੈ। ਕਹਿਣ ਦਾ ਮਤਲਬ ਜਦੋਂ ਚਾਰ ਮਹੀਨਿਆਂ 'ਚ ਨਹੀਂ ਫੜੇ ਗਏ, ਹੁਣ ਇਹਨਾਂ ਦੀ ਇੱਕ ਜਿਹੜੀ ਕਿ ਫਿਰ ਤੋਂ CBI ਜਾਂਚ ਦੇ ਵਿੱਚ ਹੁਣ ਅੱਗੇ ਦੇ ਮਾਮਲੇ ਇਹ ਰਹਿਣਗੇ ਜਿਹੜੇ ਬਈ ਹੁਣ ਤੱਕ ਦੀ ਅਪਡੇਟ ਆ ਵੀ CBI ਜਾਂਚ ਹੋ ਰਹੀ ਆ, ਕੋਰਟ ਬੰਨਿਓ ਇਹਨਾਂ ਨੂੰ ਆਰਡਰ ਦੇ ਦਿੱਤੇ ਗਏ ਵੀ ਇਹਨਾਂ ਨੂੰ ਪੇਸ਼ ਕਰ ਦੇਣਾ ਚਾਹੀਦਾ, ਤੇ ਜਿਹੜੀ ਇਹ ਪੰਜਾਬ ਪੁਲਿਸ ਆ ਇਹ ਇਹਨਾਂ ਦਾ ਬਚਾਅ ਕਰ ਰਹੀ ਆ। ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ ਉਹ ਖਬਰ ਵੀ ਸਾਂਝੀ ਕਰਾਂਗੇ। ਪਰ ਜਿਹੜਾ ਹੁਣ ਇਹ ਕਰਨਲ ਮਾਮਲਾ ਹਰ ਰੋਜ਼ ਦੀਆਂ ਖਬਰਾਂ, ਜਿਵੇਂ ਮਹੀਨੇ ਦੇ ਵਿੱਚ ਦੋ ਨਾ ਦੋ ਤਿੰਨ ਤਾਂ ਖਬਰਾਂ ਆਉਂਦੀਆਂ ਹੀ ਆਉਂਦੀਆਂ। ਹੁਣ ਇਹ ਪਰਸੋਂ ਤੇ ਕੱਲ੍ਹ ਦੇ ਵਿੱਚ ਵਿੱਚ ਇਹ ਅੱਜ ਦੀ ਖਬਰ ਆ ਜਿਹੜੀ ਹੁਣ ਦੀ, ਤੇ ਪਰਸੋਂ ਵੀ ਖਬਰ ਮੈਂ ਸੁਣੀ ਆ। ਹੁਣ ਕਰਨਲ ਜਿਹੜਾ ਵੀ ਉਹਨਾਂ ਦਾ ਪਰਿਵਾਰ ਤੇ ਜਿਹੜਾ ਇੱਕ ਉਹਨਾਂ ਦਾ ਰਿਸ਼ਤੇਦਾਰ ਆ ਜੋ ਗੁਰਤੇਜ ਸਿੰਘ ਢਿੱਲੋਂ, ਉਹ ਨਾਲ ਇਹਨਾਂ ਦੇ ਸਾਥ ਦੇ ਰਹੇ ਆ। ਚਲੋ ਜਦੋਂ ਕੋਈ ਕੋਈ ਮਾਮਲਾ ਹੋ ਜਾਂਦਾ, ਅਗਲਾ ਰਿਸ਼ਤੇਦਾਰ ਨੂੰ ਬੁਲਾ ਹੀ ਲੈਂਦਾ ਹਨਾ, ਤੇ ਉਹਨੂੰ ਗੁਰਤੇਜ ਸਿੰਘ ਢਿੱਲੋਂ ਨੂੰ ਵੀ ਧਮਕੀ ਦਿੱਤੀ ਜਾਂਦੀ ਹੈ ਪੁਲਿਸ ਵਾਲਿਆਂ ਵੱਲੋਂ। ਕਿਹਾ ਜਾਂਦਾ ਵੀ ਅਗਰ ਜੇ ਤੁਸੀਂ ਇਸ ਪਰਿਵਾਰ ਦਾ ਸਾਥ ਦਿਓਗੇ ਤੋਰੇ ਤੁਹਾਡੇ ਤੇ ਵੀ ਤਿੰਨ ਤਰ੍ਹਾਂ ਦੇ ਪਰਚੇ ਪੈਣਗੇ। ਉਹ ਕਾਹਦੇ ਪੈਣਗੇ? ਪਹਿਲਾ ਪਰਚਾ ਜਨਾਨੀ ਦਾ ਛੇੜਛਾੜ ਦਾ, ਦੂਜਾ ਦੂਜਾ ਪਰਚਾ ਜਿਹੜਾ ਕਿ ਨਜਾਇਜ਼ ਅਸਲਾ ਤੁਹਾਡੀ ਗੱਡੀ 'ਚ ਰੱਖਾਂਗੇ, ਤੇ ਬਾਕੀ ਡਰੱਗਸ ਦਾ। ਤੁਹਾਡੇ ਤੇ ਤਿੰਨ ਤਰ੍ਹਾਂ ਦੇ ਪਰਚੇ ਪੈਣਗੇ ਆਉਣ ਵਾਲੇ ਸਮੇਂ 'ਚ ਜੇ ਇਸ ਪਰਿਵਾਰ ਦਾ ਸਾਥ ਦਿਓਗੇ। ਪਰ ਬਈ ਉਹ ਇਹ ਵੀਡੀਓ ਕੋਰਟ ਦੇ ਵਿੱਚ ਵੀਰਾ ਕਹਿ ਦਿੰਦੇ ਆ ਜਾ ਕੇ ਵੀ ਸਾਨੂੰ ਧਮਕੀਆਂ ਮਿਲਦੀਆਂ, ਰਾਜਨਾਥ ਰੱਖਿਆ ਮੰਤਰੀ ਕੋਲ ਵੀ ਪਹੁੰਚੇ ਪਰ ਨਹੀਂ ਇਹ ਮਾਮਲੇ ਕੋਈ ਸੁਣਵਾਈ ਨਹੀਂ ਹੁੰਦੀ ਇਸ ਪਰਿਵਾਰ ਦੀ। ਤਾਂ ਹੁਣ ਇਹ ਇੱਥੇ ਆ ਜਾਓ, ਇਹ ਪੰਜਾਬ ਪੁਲਿਸ ਦੇ ਹੱਥ ਖੁੱਲ੍ਹੇ ਛੱਡੇ ਹੋਏ ਆ। ਹੁਣ ਜਸਪ੍ਰੀਤ ਮਾਮਲਾ, ਨਰਿੰਦਰਦੀਪ ਮਾਮਲਾ, ਮਾਮਲੇ ਹਜੇ ਇਹ ਸਾਹਮਣੇ ਆ ਗਏ, ਹਜੇ ਪਤਾ ਨਹੀਂ ਕਿੰਨੇ ਕੁ ਹੋਰ ਆਉਣਗੇ। ਪੰਜਾਬ ਪੁਲਿਸ ਦੇ ਹੱਥ ਖੁੱਲ੍ਹੇ ਛੱਡ ਰੱਖਿਆ ਪੰਜਾਬ ਸਰਕਾਰ ਨੇ, ਸੀਐਮ ਭਗਵੰਤ ਮਾਨ ਨੇ। ਹੁਣ ਦੇਖਣਾ ਇੱਥੇ ਇਹ ਬਣਦਾ ਵੀ ਇਸ ਪਰਿਵਾਰ ਦੀ ਅੱਗੇ ਸੁਣਵਾਈ। ਹੁਣ CBI ਜਾਂਚ ਮੰਗੀ ਸੀ ਇਹਨਾਂ ਨੇ, ਤੇ CBI ਜਾਂਚ ਦੇ ਵਿੱਚ ਸੀਐਮ ਭਗਵੰਤ ਮਾਨ ਵੱਲੋਂ ਕੀ ਕਿਹਾ ਸੀ ਗਿਆ ਸੀ? ਇਨਸਾਫ ਵਜਾਉਣ ਦੀ ਬਜਾਏ ਇਹਨਾਂ ਨੂੰ ਕਿਹਾ ਜਾਂਦਾ ਅੱਗੋਂ ਵੀ ਅਸੀਂ ਜੋ ਇਸ ਐਸਐਸਪੀ ਨਾਨਕ ਸਿੰਘ ਜਿਹੜਾ ਇਸ ਮਾਸਟਰਮਾਈਂਡ ਆ ਇਸ ਕੰਮ ਮਾਮਲੇ ਦਾ, ਤਾਂ ਇਹਨਾਂ ਨੂੰ ਕਿਹਾ ਜਾਂਦਾ ਵੀ ਅਸੀਂ ਇਹਦੀ ਟਰਾਂਸਫਰ ਕਰ ਦਿੰਦੇ ਹਾਂ, ਜੋ ਬਦਲੀ ਕਰ ਦਿੰਦੇ ਹਾਂ, ਤੁਸੀਂ CBI ਜਾਂਚ ਨਾ ਮੰਗੋ। ਤਾਂ ਵੀ ਕਹਿਣ ਦਾ ਮਤਲਬ ਹੁਣ CBI ਜਾਂਚ ਇਹਨਾਂ ਦਾ ਪਤਾ ਲੱਗ ਜੂ। ਇਹ ਇੱਕ ਐਨਕਾਊਂਟਰ ਕਰਕੇ ਆਉਂਦੇ ਆ, ਜਸਪ੍ਰੀਤ ਦਾ ਐਨਕਾਊਂਟਰ ਜਦੋਂ ਹੁੰਦਾ ਇਹ ਇਹ ਕਹਿੰਦੇ ਵੀ ਜ਼ਿਆਦਾ ਬੋਲੇਗਾ ਤੇ ਤੇਰਾ ਵੀ ਕਰ ਦਾਂਗੇ। ਇੱਥੇ ਜਾ ਕੇ ਇਹ ਜਦੋਂ ਢਾਬਾ ਜਿਹੜਾ ਹੋਸਪਿਟਲ ਆ, ਜਿਹੜਾ ਪਟਿਆਲਾ ਹੋਸਪਿਟਲ ਦੇ ਸਾਹਮਣੇ ਘਟਨਾ ਵਾਪਰਦੀ ਹੈ, ਤੇ ਕਰਨ ਨੂੰ ਘੜੀਸਿਆ ਜਾਂਦਾ ਉੱਥੇ, ਪੱਗ ਤੱਕ ਦਸਤਾਰ ਤੇ ਕਲਾਹ ਦਿੱਤੀ ਜਾਂਦੀ ਮੁੰਡੇ ਦੇ, ਢੂਈਆਂ ਚ ਲਾਸ਼ਾਂ ਦੋਨਾਂ ਦੇ, ਮੈਂ ਕਹਿਣਾ ਬਹੁਤ ਬੁਰੀ ਹਾਲਤ ਨਾਲ ਕੁੱਟਿਆ ਜਾਂਦਾ। ਤੇ ਪਰ ਫਿਰ ਵੀ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਨਾਲੇ ਇੱਕ ਅਫਸਰ ਆ ਆਰਮੀ ਨਾਲ, ਆਰਮੀ ਦਾ ਅਹੁਦਾ ਬਹੁਤ ਵੱਡਾ ਹੁੰਦਾ ਪੰਜਾਬ ਪੁਲਿਸ ਨਾਲੋਂ, ਤਾਂ ਫੇਰ ਵੀ ਬਈ ਤੇ ਐਂ ਦੇਖ ਲਓ ਚਾਰ ਮਹੀਨੇ ਹੋ ਗਏ, ਜਦੋਂ ਚਾਰ ਮਹੀਨੇ 'ਚ ਸੁਣਵਾਈ ਨਹੀਂ ਹੋਈ, ਇਹ ਪੰਜਾਬ ਪੁਲਿਸ ਇਹਨਾਂ ਦੀ ਸਪੋਰਟ ਕਰ ਰਹੀ, ਇਹਨਾਂ ਨੂੰ ਲੁਕੋ ਰਹੀ ਆ ਭਗੌੜੇ ਇਸ ਕੇਸ ਵਿੱਚ। ਹੁਣ ਜੇ ਅਗਰ CBI ਜਾਂਚ ਦੇ ਵਿੱਚ, ਹੁਣ CBI ਜਾਂਚ ਪਹਿਲਾ ਨੰਬਰ ਤਾਂ ਇਹ ਆਪਣੇ ਬੰਨਿਓ ਕਰ ਰਹੀ ਆ, ਅੱਗੇ ਦੇ ਮਾਮਲੇ ਕੀ ਰਹਿਣਗੇ ਉਹ ਵੀ ਆਪਾਂ ਸਾਹਮਣੇ ਜੋ ਆਉਣਗੇ ਉਹ ਖਬਰ ਸਾਂਝੀ ਕਰਾਂਗੇ। ਪਰ CBI ਨੂੰ ਜੋ ਕੋਰਟ ਬੰਨੀਓ ਆਰਡਰ ਆ ਵੀ ਇਹਨਾਂ ਦੀ ਦੇਖ, ਪਹਿਲਾਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਪਹਿਲਾਂ ਸਿੱਧੇ ਮਤੇ ਨਾਲ ਲਿਆਉਣਗੇ, ਜੇ ਅਗਰ ਨਾ ਮੰਨੇ ਫਿਰ ਭਗੌੜਾ ਕਰਾਰ, ਫਿਰ ਗ੍ਰਿਫਤਾਰੀ ਹੁੰਦੀ ਹੈ ਹਨਾ, ਪਹਿਲਾਂ ਸੰਮਣ ਜਾਂਦੇ ਹੁੰਦੇ ਆ ਯਾਨੀ ਕਿ। ਹੁਣ ਇਹ ਅੱਗੇ ਮਾਮਲੇ ਕੀ ਰਹਿਣਗੇ ਇਹ ਖਬਰ ਆਪਾਂ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਜੋ ਬਈ ਹੁਣ ਤੱਕ ਅਪਡੇਟ ਆ ਕਰਨਲ ਮਾਮਲੇ ਨੂੰ ਲੈ ਕੇ, ਤਾਂ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ, ਜਿਹੜਾ ਕਿ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ। ਇਸ ਪਰਿਵਾਰ ਨੂੰ ਨਹੀਂ, ਪਤਾ ਨਹੀਂ ਕਿੰਨੇ ਕੁ ਪਰਿਵਾਰ ਆ। ਹੁਣ ਜਸਪ੍ਰੀਤ ਮਾਮਲਾ, ਨਰਿੰਦਰਦੀਪ ਨੂੰ ਕਰੰਟ ਲਾ ਕੇ ਮਾਰ ਦਿੱਤਾ ਜਾਂਦਾ, ਬਾਅਦ ਦੇ ਵਿੱਚ ਐਕਸੀਡੈਂਟ ਸਾਬਤ ਕੀਤਾ ਜਾਂਦਾ ਵੀ ਇਹ ਐਕਸੀਡੈਂਟ ਨਾਲ ਮਰਿਆ। ਇਹ ਵੀ ਇੱਕ ਸਾਡੇ ਬੇਦੋਸ਼ੇ ਨੌਜਵਾਨਾਂ ਨੂੰ ਮਾਰ ਦਿੱਤਾ ਜਾਂਦਾ ਬਾਈ। ਤੇ ਜਿਹੜੀ ਅੱਜ ਦੀ ਖਬਰ ਵੀ ਆ ਰਹੀ ਹੈ, ਦਸ ਸਾਲ ਦੀ ਸਜ਼ਾ ਹੋਈ ਹੈ ਇੱਕ ਐਸਐਚਓ ਨੂੰ ਸੀ। ਅੱਗੇ ਦੇ ਮਾਮਲੇ ਕੀ ਰਹਿਣਗੇ ਇਹ ਖਬਰ ਆਪਾਂ ਬਾਈ ਇਹ ਵੀ ਸਾਂਝੀ ਕਰਾਂਗੇ, ਪਰ ਜਿਹੜਾ ਹੁਣ ਤੱਕ ਦੀ ਅਪਡੇਟ ਸੀ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦਾ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।